ਕਿਹੜੀ ਵੀਡੀਓ ਦੇਖੀ ਸੀ ਤੂੰ?
ਉਹ ਪਾਥਰੀ ਦਾ ਦਰਦ।
ਪਾਥਰੀ ਦਰਦ ਵਾਲੀ ਕਿਹੜੀ? ਮੇਰੀ? ਹੋਰ ਕੌਣ ਸੀ ਉਹ 'ਚ?
ਜਿੰਦਰ।
ਟੀਕਾ ਕੌਣ ਲਾਉਂਦਾ ਹੁੰਦਾ ਮੇਰੇ?
ਹੈਂ?
ਟੀਕਾ ਕੌਣ ਲਾਉਂਦਾ ਹੁੰਦਾ?
ਡਾਕਟਰ।
ਕਿਹੜਾ ਡਾਕਟਰ?
ਅਲੀਗੜ੍ਹ ਵਾਲਾ।
ਉਹਦੇ ਬੈਠਾ ਉਹ ਡਾਕਟਰ ਲਾਉਂਦਾ ਹੁੰਦਾ ਨਾ ਟੀਕਾ।
ਹਾਂ, ਹੁਣ ਤਾਂ ਉਹ ਮੋਟਰਸਾਈਕਲ ਸਮਾਰਨ ਤੇ ਲੱਗਿਆ ਪਿਆ, ਦੋ ਕੰਮ ਕਰਦਾ ਇਕੱਠੇ।
ਤੂੰ ਵੀ ਜਾਣਦਾ ਮੈਨੂੰ? ਵੀਡੀਓ ਦੇਖਦਾ ਹੁੰਦਾ?
ਹਾਂ।
ਕਿਹੜੀਆਂ ਕਿਹੜੀਆਂ ਦੇਖੀਆਂ ਨੇ?
ਪਾਥਰੀ ਦਾ ਦਰਦ, ਸਾਂਝੀ ਤੀਵੀਂ।
ਕਿਹੜੀਆਂ ਕਿਹੜੀਆਂ ਦੇਖੀਆਂ ਨੇ? ਹਾਂ, ਹੋਰ?
ਲਾਈਕ ਵੀ ਕਰਦਾ ਉਹਨਾਂ ਮੈਂ।
ਲਾਈਕ ਵੀ ਕਰਦਾ ਹੁੰਦਾ?
ਮੈਂ ਸਬਸਕ੍ਰਾਈਬ, ਲਾਈਕ।
ਠੀਕ ਹੈ।
ਸਬਸਕ੍ਰਾਈਬ ਨਹੀਂ ਹੁੰਦਾ।
ਹੋਰ ਕਿਹੜੀ ਦੇਖੀ ਆ?
ਪਾਥਰੀ ਦਾ ਦਰਦ ਤੇ ਦੂਜੀ ਸਾਂਝੀ ਤੀਵੀਂ।
ਹੂੰ।
ਹੋਰ।
ਤੂੰ ਕਿਹੜੀ ਦੇਖੀ ਆ?
ਇੱਕ ਜਿਹੜਾ ਤੁਹਾਡਾ ਜਨਮ ਦਿਨ ਹੁੰਦਾ।
ਉਹ ਗੂੰਗੀ।
ਜਨਮ ਦਿਨ ਵਾਲੀ ਦੇਖਦੀ ਹੁੰਦੀ ਆ ਤੂੰ? ਅੱਛਾ।
ਗੂੰਗੀ, ਗੂੰਗੀ ਦਾ ਵਿਆਹ।
ਗੋਗੀ ਦਾ ਵਿਆਹ।
ਇੱਕ
ਮੈਂ ਵੀ ਇੱਕ ਤੇਰੀ 4-5 ਸਾਲ ਪਹਿਲਾਂ ਵਾਲੀ ਵੀਡੀਓ ਦੇਖੀ ਜਿਹੜੀ ਤੇ ਬਾਹਰ ਬਣਾਈ ਸੀ।
ਬਾਹਰਲੀ ਜੇ ਉਹਦੇ ਜੋਰੇ ਆਮਲੀ ਵਾਲੀ।
ਜੋਰੇ ਵਾਲੀ ਬਹੁਤ ਘੈਂਟ ਜੀ ਯਾਰ।
ਘੈਂਟ ਜੋ।
ਦਾਰੂ ਪੀਣਾ ਇਹਦੇ ਵਿੱਚ ਤੂੰ।
ਹਾਂ, ਉਦੋਂ ਅਸੀਂ ਇੱਥੋਂ ਬਣਾਉਂਦੇ ਹੁੰਦੇ ਸੀ ਇਕੱਠੇ, ਅਸੀਂ ਬਾਗੇ ਬਾਹਰ।
ਹਾਂ,
ਕਿਵੇਂ ਲੱਗੀ? ਘੈਂਟ ਸੀ ਨਾ, ਫਨੀ ਸੀ ਨਾ?
ਘੈਂਟ ਸੀ। ਆ ਦੇਖਣਾ ਨੇ ਅੱਜ ਵੀਡੀਓ ਦੇਖਣਾ ਨੇ।
ਇਹ ਦਰਸ਼ਕ ਆਏ ਨੇ, ਫਿਰ ਕੀ ਕਹੀਏ ਇਹਨਾਂ ਨੂੰ? ਇਹ ਕਹਿੰਦਾ ਵੀਡੀਓ।
ਵੇਟ ਕਰ ਲਓ ਹਜੇ, ਫੇਰ ਆ ਜਾਓ, ਨਹੀਂ ਘੰਟੇ ਕੁ ਨੂੰ ਆ ਜਾਓ।
ਆਹ ਸਾਡਾ ਬੰਦਾ ਆਉਂਦਾ ਇੱਕ।
ਮੈਂ ਵੀ ਇਹੀ ਕਿਹਾ।
ਬੰਦਾ ਆਉਂਦਾ
ਮਾਂ ਖੇਡ ਲਓ ਹਜੇ, ਹਨਾ।
ਹਜੇ ਤੁਸੀਂ।
ਜਿਵੇਂ ਇਹ ਬੁਲਾਉਂਦੇ ਨੇ ਬੰਦੇ, ਉਵੇਂ ਅਸੀਂ ਬੁਲਾਉਂਦੇ ਹਾਂ।
ਅੱਛਾ, ਹਾਂ, ਬੰਦੇ
ਹਾਂ। ਹੈਂ।
ਸਾਡੇ ਇੱਕ
ਬੰਦੇ ਬੁਲਾ ਲਾ ਓਏ।
ਆਉਂਦਾ ਇੱਕ।
ਕੰਮ ਕਰ ਲਿਆ ਸਕੂਲ ਦਾ ਓਏ? ਬੜਾ ਕਰਿਆ ਨਹੀਂ ਮੈਂ ਜੇ ਮਾਰਤਾ ਓਏ।
ਜੱਗੂ ਕਹਿੰਦਾ ਮੈਂ ਵੀ ਆਉਣਾ।
ਹੈਂ?
ਕਰਿਆ ਨਹੀਂ।
ਸਾਨੂੰ ਦੱਸਾਂ, 69 ਪੇਜ ਮਿਲੇ ਸੀ।
ਜੱਗੂ ਕਿੱਦੋਂ ਕਹਿੰਦਾ ਮੈਂ ਵੀ ਆਉਣਾ।
ਕਿੰਨੇ ਪੇਜ ਕਰਤੇ ਫਿਰ?
ਸਾਹ ਕਰਤੇ।
69 ਕਰਤੇ। ਅੱਛਾ।
ਮੈਥ ਦੇ 20 ਪੇਜ ਸੀ, 20 ਪੇਜ ਕਰਤੇ।
ਹਾਂ,
ਉਹ ਚੋਂ 47 ਕੁ ਪੇਜ ਹੋਰ ਕਰਤੇ।
ਉਹ ਤੁਸੀਂ ਗੱਡੀ ਲੈ ਲਈ ਉਹ? ਹਾਂ।
ਕਿੱਦੇ ਲੱਗੂ ਸਕੂਲ ਫਿਰ?
ਹੈਂ?
ਸਕੂਲ ਕਿੱਦੇ ਲੱਗੂ? ਇੱਕ ਨੂੰ? ਕੱਲ੍ਹ ਦਾ ਨਹੀਂ ਰਹਿ ਗਿਆ ਫਿਰ ਤਾਂ।
ਇੱਕ ਨੂੰ ਕਿਹੜਾ ਜਾਣਗੇ ਇਹ?
ਪਰਸੋਂ ਦਾ।
ਪਰਸੋਂ ਨੂੰ।
ਕੱਲ ਦੀ
ਫਿਰ ਵੀਡੀਓ ਕਿਵੇਂ ਦੇਖਿਆ ਕਰੋਗੇ?
ਹੈਂ?
ਪਰਸੋਂ ਹੱਥ ਨੇ ਦੇਖਿਆ, ਹੱਥ ਨੇ।
ਫਿਰ ਵੀਡੀਓ ਕਿਵੇਂ ਦੇਖਿਆ ਕਰੋਗੇ?
ਹੱਥ ਮੇਰਾ ਨਹੀਂ ਪਤਾ, ਮੈਂ
ਹੱਥ ਨੇ ਸਕੂਲੋਂ ਆ ਕੇ ਛੱਡਦੇ ਨਹੀਂ ਖੜਾ ਹੈ।
ਆ ਆਏ ਆ ਲੈ
ਬੈਗ ਚ ਮੋਬਾਈਲ ਪਾ ਕੇ ਲੈ ਜਾ ਕਰਾਂਗੇ।
ਮੈਂ ਜਵਾਈਡਰੀ ਚ ਪਾ ਕੇ ਲੈ ਜਾ।
ਉਹ ਮੈਡਮ ਦਾ ਛਿੱਤਰ ਖਾਏਗਾ ਤੂੰ ਹੈ।
ਅੱਛਾ ਜੀ,
ਮੈਡਮਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਮੈਂ।
ਦੇਖ ਲੈ।
ਅੱਛਾ।
ਅੱਕ ਜੋ ਤੋਂ ਬਸ ਇੱਕ ਦਿਨ ਮੈਂ ਫੋਨ ਲੈ ਗਿਆ।
ਉਹ ਬਾਬਾ ਜੀ ਪਾਲਾਂਗੇ।
ਹਾਂ।
ਹੂੰ।
ਹਨਾ ਕਿ ਜਦੋਂ ਮੈਂ ਛੋਟਾ ਹੁੰਦਾ ਸੀ, ਮੇਰੀ ਮੰਮੀ ਨੇ ਲਾ ਲਿਆ ਫੋਨ।
ਅੱਛਾ, ਫੇਰ?
ਛੋਟਾ ਜਿਹਾ ਲੱਗ ਗਿਆ ਸੀ।
ਮੈਡਮ ਕਹਿੰਦੇ ਆ ਫੋਨ ਕਿਹਨੂੰ ਕਰਦੀ ਕਰਦੀ ਜਾਂਦਾ।
ਉਰਾਂ ਹੋ ਜਾ, ਉਰਾਂ ਹੋ ਜਾ।
ਫਿਰ ਵੱਟ
ਉਹ ਡੰਡਾ ਪਾ ਸੀ ਉਹਦੇ।
ਹੂੰ। ਫੇਰ
ਵੱਟ ਚਾੜੀ ਫਿਰ ਮੈਡਮ ਨੂੰ। ਐਵੇਂ ਲੱਤ ਜਵਾ।
ਅੱਜ ਫਿਰ ਤੁਸੀਂ ਸ਼ੂਟਿੰਗ ਦੇਖਣ ਆਏ ਹੋਗੇ? ਹੂੰ, ਸਾਡੀ ਠੀਕ ਹੈ। ਤੁਹਾਡਾ ਬਲੌਗ ਬਣਾਤਾ, ਕਹਿ ਦੋ ਵੀ ਸਬਸਕ੍ਰਾਈਬ ਕਰ ਲਓ ਚੈਨਲ।
ਸਬਸਕ੍ਰਾਈਬ ਕਰ ਲਓ ਚੈਨਲ।
ਹੋਰ ਕੁਛ?
ਲਾਈਕ।
YouTube ਕੋ ਲਾਈਕ ਕਰੋ, ਚੈਨਲ ਕੋ ਸਬਸਕ੍ਰਾਈਬ ਕਰੋ।
ਆ ਇੱਥੇ ਉਹ ਆ ਗਿਆ ਇੱਕ ਬੰਦਾ ਦਾ ਓਏ।
ਠੀਕ ਹੈ। ਉਹ ਆ ਬੰਦਾ ਹੈਗਾ ਆਪਣਾ,
ਇਹ ਬੰਦਾ ਬਾਲਾ
ਇਹ ਬੰਦਾ ਸੱਦਿਆ,
ਆਇਆ ਹੀ ਤਾਂ ਜਾਂਦਾ ਸੀ।
ਲੜਾਕੂ ਆ ਇਹ।
ਇਹ ਬੰਦਾ ਸੱਦਿਆ ਹੈਗਾ।
ਹਾਂ, ਕਰਾ ਲਿਆਂਦੀ ਲੋਟ।
ਅੱਛਾ, ਹੋਰ ਰਹਿ ਗਏ ਇਕੱਠੇ ਕਰਨ ਵਾਲੇ।
ਆ ਸਾਈਕਲ ਹੀ ਕਰਾ ਦੀ ਲੋਟ।
ਇੱਕ ਬੰਦਾ ਰਹਿ ਗਿਆ ਉਹਦੇ ਦਾ, ਚਾਨਣ ਦਾ ਮੁੰਡਾ।
ਆਹ ਟੁੱਟ ਗਿਆ ਸੀ, ਆ ਮੈਂ ਤੋੜਿਆ ਸੀ ਦਾ।
ਅੱਛਾ,
ਚਾਨਣ ਦਾ ਮੁੰਡਾ ਰਹਿ ਗਿਆ।
ਆ ਬ੍ਰੇਕ ਟੁੱਟ ਗਿਆ ਸੀ ਵਿਚਾਰੇ ਦਾ, ਇਹ ਤੋੜਿਆ ਚਾਨਣ ਦੇ ਮੁੰਡੇ ਨੇ।
ਮੈਂ ਕਿੱਥੋਂ ਤੋੜਾ? ਓਏ, ਉਹਨੇ ਕਿੱਥੋਂ ਤੋੜਾ? ਮੈਂ ਤੋੜਿਆ।
ਤੇ ਉਹਨੇ ਤੋੜਿਆ ਸੀ ਨਾ ਇਹਨੇ।
ਮੈਂ ਤੋੜਿਆ ਸੀ। ਇਹਦੇ ਪੁੱਛੋ ਵੀ ਮੈਂ ਤੋੜਿਆ ਸੀ।
ਚੱਲ ਫਿਰ ਤੇਰੇ ਮੁੰਡੇ ਨੇ।
ਸੰਜੇ ਦੇ ਮੁੰਡੇ ਨੇ।
ਕਿੱਧਰ ਗਈ ਟੀਮ?
ਤੇ ਡੈਡੀ ਨਾਲ ਕੀ ਆ?
ਟੀਮ ਕਿੱਧਰ ਗਈ?
ਆਉਂਦੇ ਆ ਬਸ, ਅੰਦਰ ਹੀ ਬੈਠੇ ਆ। ਉਹ ਹਜੇ ਆਏ ਨਹੀਂ ਲੇਟ ਹੈ।
ਜਿੰਦਰ।
ਜਾਣਦੇ ਹੋ ਚੰਗੀ ਤਰ੍ਹਾਂ?
ਹਾਂ।
ਦਰਸ਼ਕ ਖੜੇ ਨੇ ਜੀ, ਕਹਿੰਦੇ ਕਦੋਂ ਚਲਾਓਗੇ, ਵੇਟ ਹੈ ਇਹਨਾਂ ਨੂੰ।
ਓਏ ਓਏ ਓਏ, ਆਹ ਦੇਖੋ ਵੀਰੋ, ਹੁਣ ਅਸੀਂ ਰੇੜੀ ਖਾਲੀ ਕਰਕੇ ਵੀਡੀਓ ਚ ਲੈਣੀ ਆ। ਇਹ ਆ ਗੋਹੇ ਦੀ ਭਰੀ ਹੋਈ ਐ।
ਹੁਣ ਆਪਾਂ ਨੂੰ ਪਤਾ ਨਹੀਂ ਲਾਉਣੀ ਕਿੱਥੇ ਹੈ।
ਤੈਨੂੰ ਕਹਿਦਾ ਹੈ ਨਹਿਰ ਤੇ ਲਾ ਦੇ। ਆ ਗਿਆ ਆਪਣੇ ਪਿੰਡ ਦਾ ਠੇਕਾ।
ਹਾਂ ਆ ਬਾਈ ਜੌਂਗਾ ਸਾਡਾ, ਠੀਕ ਹੈ ਜੀ। ਛੱਡੀ ਆਹ ਦੇਖ ਲਓ ਜੌਂਗਾ ਆਪਣਾ, ਇਹ ਆਪਾਂ ਲੈਣਾ ਵੀਡੀਓ 'ਚ।
ਓਏ ਕਰ ਦੇ ਆਪੀ ਦੱਸਿਆ ਪਾ ਜਾਣਾ ਇੰਨਾ ਵੀ ਭੈਣ ਦਾ ਵੀ ਹੋਣਾ।
ਤੇ ਪਹਿਲਾਂ ਹੀ ਖਾਲੀ ਕਰਕੇ ਨਾ ਧੋ ਧਵਈਆ ਕਰਕੇ ਉਦੋਂ ਬਾਅਦ ਲਾਵਾਂ। ਖੜ ਜਾ ਖੜ ਜਾ, ਗੱਡੀ ਆਉਂਦੀ ਆ ਆਪਣੇ। ਓਏ ਇੱਥੇ ਲਾਉਣੀ, ਗੱਡੀ ਆਉਂਦੀ ਆ। ਜਮੀ ਬੌਲਾ ਸਿੱਧਾ ਕਰ ਇਹਨੂੰ। ਇੱਥੇ ਲਾਉਣੀ, ਜਿੱਥੇ ਲਾਹਾਂਗੇ ਉੱਥੇ ਜੇ ਰੇੜੀ ਰੂੜੀ ਲੱਗੀ ਹੋਈ ਆ ਬਾਈ ਜੀ। ਚੱਲ
ਆ ਜਾ।
ਖੜ ਜਾ, ਪਿੱਛੇ ਬਹਿ ਜਾ, ਉਰੇ ਬਹਿ ਜਾ, ਉਰੇ। ਚਲ ਚਲੋ ਜੀ, ਦੇਖ ਕੇ ਬਾਈ ਬਣ ਕੇ ਡੇਗੀ ਨਾ, ਬੌਲ ਜਾ ਬਹੁਤ ਮਾਰਦੀ ਆ। ਗੇਅਰ ਸਾਰੀ ਕੱਢ ਤੇ।
ਇਹ ਨੱਕਾ ਜਾਣਾ
ਚਰਨੋਂ ਬਾਈ 3 ਵੀਲਰ ਚਲਾਉਂਦਾ ਹੋਇਆ ਨਾ ਭੇਤ ਇਹਨੂੰ ਆ ਨਾ ਮੈਨੂੰ ਆ। ਸਾਨੂੰ ਤਾਂ ਜੀ ਵੱਡੇ ਵੱਡੇ ਚਲਾ ਲੈਂਦੇ ਆ, ਪਰ ਸਾਥੋਂ ਆਹ ਚੀਜ਼ ਨਹੀਂ ਚੱਲਦੀ ਹੈਂ।
ਸਿੱਧੀ ਨਹੀਂ ਚੱਲਦੀ ਸੱਚੇ।
ਟੇਕਣਾ ਦੇ ਓਏ, ਸਾਨੂੰ ਪਤਾ ਨਹੀਂ ਲੱਗਿਆ ਵੀ ਕਾਰਵਾਈ ਕਿੱਥੇ ਪਾਉਣੀ ਆ। ਜਗ੍ਹਾ ਦੇਖ ਰਹੇ ਆ ਅਸੀਂ ਪਹਿਲਾਂ, ਫਿਰ ਉਸ ਤੋਂ ਬਾਅਦ ਲਾਵਾਂਗੇ।
ਉਹ ਵੇ
ਹਾਂ ਉਹ ਸੀਗਾ, ਮਿਲ ਗਿਆ ਜੀ, ਮਿਲ ਗਿਆ ਸਾਨੂੰ। ਉਹ ਤੁਹਾਨੂੰ ਦੀਂਦਾ ਹੋਊਗਾ, ਠੀਕ ਹੈ। ਨਹੀਂ ਤੁਹਾਨੂੰ ਉੱਧਰ ਦੀ ਜਾ ਕੇ ਦਿਖਾ ਦਿੰਦਾ। ਹੌਲੀ ਬਾਈ ਜੀ, ਹੌਲੀ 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 ਵੀਰ ਜੀ, ਵੀਰ ਜੀ ਹੌਲੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਇੱਕ ਪਾਸੇ ਨੂੰ ਖਿੱਚਦੀ ਐ, ਐ ਲੱਗੂ ਵੀ ਐ।
ਆ ਬਾਈ ਆਪਣਾ ਬਾਬਾ ਨੰਗਣ ਆ ਗਿਆ ਡੇਰਾ ਆਪਣਾ, ਬਹੁਤ ਵਧੀਆ ਜਗ੍ਹਾ ਗੀ ਇਹ। ਇੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਆਪਣੇ ਦਿਲ ਦੀਆਂ। ਠੀਕ ਹੈ ਜੀ, ਬਹੁਤ ਸ਼ਕਤੀ ਵਾਲੀ ਜਗ੍ਹਾ ਹੈ। ਚਰਨੂ ਨੇ ਕਹਿੰਦੇ ਨਾਲੇ ਨਾਲੇ ਪਾ ਲਈ ਗੱਡੀ, ਗਾਹਾਂ ਜਾ ਕੇ ਜਿੱਥੇ ਸਾਨੂੰ ਸਹੀ ਲੱਗਿਆ ਸੀ ਬਈ ਲੈਫਟ ਚੱਕ ਦਾਂਗੇ। ਗਰਮੀ ਬਹੁਤ ਆ ਬਾਈ ਅੱਜ। ਦਿਨ ਅੱਜ ਹੈਗਾ ਐਤਵਾਰ, ਤਰੀਕ 29 ਜੂਨ 2025 ਆ। ਇੱਥੇ ਬੈਕ ਕਰਦੇ ਲੈ ਵੀ ਰੇੜੀ ਮਗਰ ਨਾ ਡੇਗਦੀ। ਤੇ ਇੱਥੇ ਚਲਾ ਦੇ ਉਹਦੇ ਦਰਖਤ ਦੀ ਜੜ ਚ। ਬਸ ਬਸ ਬਸ, ਰੋਕੋ ਜੀ, ਰੋਕੋ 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 ਵੀਰ ਜੀ, ਰੋਕੋ ਜੀ।
ਬਾਕੀ ਰਹਿ ਗਿਆ
ਬੈਕ ਗੇਅਰ ਨਹੀਂ ਹੈਗਾ ਜੀ, ਕਰੋ ਬੈਕ। ਬੈਕ ਕਰਕੇ ਜੀ ਕਹੀ ਨਾ ਖਿੱਚੋ। ਚਲੋ ਜੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਜੀਰੀ ਚ ਨਾ ਤਾਰੀ, ਇੱਥੇ ਤਾਰ ਦੇ। ਡਾਲਾ ਡਾਲਾ ਖੋਲਤਾ ਆਪਣੇ ਨੇ ਤੇ ਲੈਫਟ ਚੱਕਤੀ, ਲੈਫਟ ਚੱਕਤੀ ਕਹਿੰਦੇ। ਅੱਗੇ ਨੂੰ ਕਰਾਂ ਮਾੜੀ ਜੀ, ਚੱਕੋ ਜੀ, ਮਾੜੀ ਕਹੀ ਮਾਰ ਦੋ ਜੀ, ਸਾਫ਼ ਕਰ ਦੋ, ਫਿਰ ਆਪਾਂ ਜਾ ਕੇ ਧੋ ਲਾਂਗੇ, ਧੋ ਲਾਂਗੇ ਜਾ ਕੇ, ਸਾਫ਼ ਕਰ ਦੋ।
ਹੈ।
ਚਲੋ ਜੀ, ਡਾਲਾ ਧਰੋ ਜੀ, ਡਾਲਾ ਧਰੋ, ਫਿਰ ਮੈਂ ਚਲਾਉਣਾ, ਖੜ ਜਾ।
ਚਲਾ ਤੂੰ ਚਲਾ, ਚੜਾਈ ਚੜਨੀ ਮੈਥੋਂ।
ਠੀਕ ਹੈ ਜੀ, ਚੱਲੀਏ, ਮੋੜੀਏ ਗੱਡੀ।
ਓਕੇ ਲੈ ਵੀਰੋ, ਤੁਰ ਪਏ ਸੀ, ਹੁਣ ਗੱਡੀ ਆਪਣੀ ਖਾਲੀ ਹੋ ਗਈ। ਹੌਲੀ ਦੇਖਤਾ ਸੀ ਸਾਰੇ ਚ ਮਾਰਿਆ ਚਾਲੇ ਚ ਮੇਰੇ ਕੱਪੜੇ ਲਵੇੜ ਤੇ।
ਹੌਲੀ ਕੋਈ ਨਾ,
ਚੱਲ ਚੱਲ ਵੀਰੇ ਚੱਲ, ਚੜਾਈ ਚੜ ਜੂ।
ਚੜ੍ਹ ਜਾ।
ਆ ਗਿਆ ਵੀਰੇ ਆਪਣਾ ਨਾਲੇ ਦਾ ਪੁਲ। ਆ ਪਿੰਡ ਆਪਣਾ ਬੁੱਗਰਾਂ। ਆ ਗਿਆ ਨਾਲੇ ਦਾ ਪੁਲ। ਇੱਧਰ ਵੀਰੋ ਦੇਖੋ, ਆਹ ਦੇਖੋ ਸਾਡੇ ਪਿੰਡ ਦੀ ਨਹਿਰ ਆ ਗਈ। ਬੁੱਗਰ ਇਹ ਨਹਿਰ ਤੋਂ ਮਸ਼ਹੂਰ ਨੇ, ਨਹਿਰ ਵਾਲੇ ਬੁੱਗਰ। ਊਂ ਬੁੱਗਰ ਵੀਰੇ ਕਈ ਨੇ ਤੇ ਆਹ ਬੁੱਗਰ ਨਹਿਰ ਵਾਲੇ ਮਸ਼ਹੂਰ ਨੇ। ਆਹ ਨਹਿਰ ਆ ਗਈ ਆਪਣੇ ਪਿੰਡ ਦੀ। ਇੱਧਰ ਆ ਗਈ ਨਹਿਰ, ਦੇਖੋ ਵੀਰੋ ਬਹੁਤ ਚੌੜੀ ਨਹਿਰ ਆ।
ਸਾਹਮਣੇ ਦਿਖਾ,
ਆ ਗਿਆ ਆਪਣਾ ਗੁਰੂ ਘਰ ਗੁਰਦੁਆਰਾ, ਬੋਰਡ ਲੱਗਿਆ ਹੋਇਆ।
ਬੋਰਡ ਲੱਗਿਆ ਜੀ ਸਾਹਮਣੇ ਗੁਰਦੁਆਰੇ। ਉਹ ਵੱਡਾ ਨਵਾਂ ਅੱਡਾ।
ਆਹ ਅੱਡਾ ਨਵਾਂ ਬਣਿਆ ਵੀਰੋ, ਕਰਮੇ ਸਰਪੰਚ ਨੇ ਬਣਾਇਆ ਸੀ। ਆਹ ਦੇਖੋ ਵੀਰੋ,
ਆਹ ਰੋਡ ਕੁੱਬਾ ਨੂੰ ਜਾਂਦਾ ਜੀ, ਇੱਧਰ ਨੂੰ ਜਾਂਦਾ ਮੰਡੇਰਾ ਨੂੰ।
ਆਹ ਰੋਡ ਕੁੱਬਿਆਂ ਨੂੰ ਜਾਂਦਾ, ਆਹ ਮੰਡੇਰਾ ਨੂੰ ਰੋਡ ਜਾਂਦਾ, ਆਹ ਕੁੱਬਿਆਂ ਨੂੰ, ਆਹ ਸਾਡੇ ਪਿੰਡ ਦੇ ਵਿੱਚ ਜਾ ਵੜਦਾ।
ਆਹ ਮੰਦਿਰ ਵਿਸ਼ਵਕਰਮਾ ਹਨਾ, ਵਾਲਮੀਕ ਵਿਸ਼ਵਕਰਮਾ ਮੰਦਿਰ, ਵਿਸ਼ਵਕਰਮਾ ਮੰਦਿਰ ਵੀ ਆ।
ਆਹ ਮੰਦਰ ਆ ਗਿਆ ਵੀਰੋ ਵਿਸ਼ਵਕਰਮਾ। ਇੱਕ ਆਹ ਜਗ੍ਹਾ ਆਪਣੇ ਵੀਰੋ ਬਹੁਤ ਸ਼ਕਤੀ ਵਾਲੀ ਜਗ੍ਹਾ ਬਾਬੇ ਦੀ,
ਆਹ ਮੰਦਿਰ ਆਪਣੀ ਜਗ੍ਹਾ,
ਬਹੁਤ ਸ਼ਕਤੀ ਆ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ ਵੀ।
ਉਹ ਸਾਥ ਆ ਗਈ ਆਪਣੇ ਪਿੰਡ।
ਉਹ ਆਪਣੇ ਪਿੰਡ ਦੀ ਸੱਥ ਹੈ ਵੀਰੋ, ਦੇਖ ਸਕਦੇ ਹੋ ਬੈਠੇ ਨੇ ਬਜ਼ੁਰਗ,
ਆਵੇ ਲਾ ਦਈਏ ਗੱਡੀ
ਰੋਕਦੇ ਵੀ। ਹੁਣ ਇਹਨੂੰ ਧੋਈਏ, ਦੋ ਬਾਲਟੀਆਂ ਪਾਣੀ ਦੀਆਂ ਭਰ ਲਿਆ, ਅਸੀਂ ਮਾਰ ਦਾਂਗੇ, ਬਾਲਟੀ ਪਾਣੀ ਦੀ ਮਾਰ ਦਾਂਗੇ, ਬਾਲਟੀਆਂ ਦੋ ਪਾਣੀ ਦੀਆਂ।
ਘੱਟ ਹੈ ਐਂ ਕਰਦੇ ਆਪਾਂ ਅੰਦਰੋਂ ਲੈ ਆਉਂਦੇ ਆ।
ਆਹ ਸਾਡੇ ਡਾਕਟਰ ਦੀ ਦੁਕਾਨ, ਜਿਹੜਾ ਵੀਡੀਓ ਚ ਆਉਂਦਾ ਹੁੰਦਾ।
ਹਾਂ ਧੋ ਰਹੇ ਹੋ?
ਹਾਂ ਬਾਈ, ਇਹ ਧੋਨੇ ਰੇੜੀ, ਧੋ ਕੇ ਆਪਣੀ ਗੱਡੀ ਸ਼ਿੰਗਾਰਦੇ ਆ।
ਕਿਰਾਇਆ ਲਾਉਂਦਾ ਸੀ ਇਹ ਪਹਿਲਾਂ, ਹੁਣ
ਆ ਗਿਆ ਕਾਲੂ, ਕਾਲੂ।
ਕਰ ਲਈ ਰੇੜੀ ਤਿਆਰੀ? ਰੇੜੀ ਤਿਆਰ ਕਰ ਲਈ?
ਹਾਂ ਰੇੜੀ ਤਿਆਰ ਕਰਦੇ ਬਾਅਦ ਧੋਣੇ ਆ, ਬਾਲਟੀਆਂ ਲੈ ਪਾਣੀ ਦੀਆਂ। ਆ ਗਈ ਵੀਰੇ ਸਾਡੇ ਘਰ ਦੀ ਲੋਕੇਸ਼ਨ, ਜਿੱਥੇ ਵੀਡੀਓ ਬਣਦੀ ਹੁੰਦੀ ਹੈ। ਉਹ ਖੜਾ ਮੇਰਾ ਯਾਰ ਜੱਸੂ, ਜੱਸੂ ਯਾਰ।
ਗੱਡੀ ਧੋਣੇ ਆ ਬਾਈ ਹੁਣ, ਗਰਮੀ ਬੜੀ ਜ਼ਿਆਦੇ ਆ। ਗੱਡੀ ਧੋ ਕੇ ਰੈਡੀ ਕਰਦੇ ਨਾ ਵੀਡੀਓ ਲਈ, ਠੀਕ ਆ।
ਹੋਰ ਫਿਰ
ਤੇ ਚੱਲ ਚੱਕ ਲਿਆ ਇਹਨੂੰ, ਐਂ ਬਸ ਬੰਦ ਕਰ ਦਈਏ।
ਇਹ ਕੁੱਤੇ ਕਿਹਦਾ ਰੱਖਿਆ? ਇਹ ਨਵੇਂ ਕੁੱਤੇ ਤੂੰ ਰੱਖਿਆ ਨਾ ਤਾਂ ਕੁੱਤੂ ਮੈਂ ਹੋਰ ਨਾ ਉਹ ਤੂੰ ਰੱਖਿਆ।
ਦੇਖਦਾ ਮੈਂ ਜੁੱਪੇ ਵੀਡੀਓ।
ਇਹ ਤਾਂ ਹੁਣ ਹੱਥ ਤਕੜੇ ਹੀ ਜਦੋਂ ਫਿਰ ਤਿਆਰ ਹੋ ਗਈ, ਬਹੁਤ ਵਧੀਆ ਲੱਗੂਗੀ। ਤਾਂ ਬਿੰਦ ਮਸਾਂ ਮਨੋਰੰਜਨ ਹੋ ਜੂਗਾ, ਖੂਨ ਵਧੂਗਾ।
ਹਾਂ
ਸਾਲ ਸਾਲ ਕਿਆ ਸਾਲ।
ਇਹ ਕਹਿੰਦਾ ਚਲੋ ਜੀ, ਚਲੋ ਚਲੋ। ਹਾਂ।
ਆਪਾਂ ਹੁਣ ਉਹ ਲੈਣਾ, ਆਪਾਂ ਸਿੱਧਾ ਪੱਤਾ ਲੈਣਾ, ਠੀਕ ਹੈ? ਹੁਣ ਉਹ ਸੀਨ ਕਰਨਾ ਲਵੀ।
ਠੀਕ ਹੈ।
ਵੀ ਆਲੂ ਲੈ ਲੇ, ਹਲਦੀ ਨੂੰ ਹਾਂ, ਸਾਰਾ ਕੁਝ।
ਬੇਸਣ ਲੈ ਲਿਆ।
ਤੇ ਆਪਾਂ ਹੋਰ ਵੀ ਉਹ ਕਰ ਹੈ।
ਸੁੱਕੀਆਂ ਦਾਲਾਂ ਚੱਲਣੀਆਂ, ਸੁੱਕੀਆਂ ਦਾਲਾਂ ਚੱਲਣੀਆਂ ਬੈਠਕ।
ਨਾ ਨਾ, ਸੁੱਕੀਆਂ ਦਾਲਾਂ ਨਹੀਂ, ਪਕੌੜਿਆਂ ਵਾਲਾ ਕਰਨਾ ਆਪਾਂ, ਪਕੌੜਿਆਂ ਵਾਲਾ।
ਅੱਛਾ, ਤੂੰ ਪਕੌੜੇ ਨਾ ਕਰਨਾ। ਹਾਂ ਹਾਂ,
ਆਲੂ ਹੋ ਗਏ, ਆਲੂ ਚੀਰ ਲਾਂਗੇ।
ਗੰਡੇ ਹੋ ਗਏ।
ਤੇ ਮੈਨੂੰ ਐ ਦੱਸੋ ਹੁਣ ਵੀ ਆਪਾਂ ਸੀਨ ਸਾਫ਼ ਕਿਹੜੇ ਪਾਸੇ ਬਣਦਾ, ਫਿਰ ਆਪਾਂ ਉਸ ਪਾਸੇ ਹੀ ਕਰ ਲਾਂਗੇ।
ਦੇਖ ਲਓ ਬਈ, ਇੱਧਰ ਵੀ ਹੋ ਉੱਧਰ।
ਕਾਲਾ ਹੈਗਾ ਅੰਦਰ?
ਕੁਝ ਜੀ ਕਹਿਣਾ ਚਾਹੋਗੇ ਕੁਛ ਦਰਸ਼ਕਾਂ ਨੂੰ? ਫੋਲੋ ਨਹੀਂ ਕਰਨਾ ਇਹਨੂੰ, ਸਬਸਕ੍ਰਾਈਬ ਨਹੀਂ ਕਰਨਾ ਚੈਨਲ ਨੂੰ?
ਹੈ? ਕਰਨਾ ਹੈ।
ਕਹੋ ਫਿਰ।
ਜਿੰਦਰ ਬੋਗਰ ਨੂੰ ਸਬਸਕ੍ਰਾਈਬ ਕਰ ਲਓ ਬਾਈ।
ਠੀਕ ਹੈ ਜੀ।
ਮੰਮੀ ਨੇ ਉਹ ਕਹਿੰਦੇ ਸਾਨੂੰ ਓਏ।
ਕਿਵੇਂ ਆਮਣੇ?
ਫੇਰ ਠੀਕ ਹੈ।
ਮੇਰਾ ਡੈਡੀ।
ਚਲੋ।
ਸਾਰਾ ਪਿੰਡ ਛਾਣ ਮਾਰਿਆ, ਪਤਾ ਨਹੀਂ ਕਿਹੜੇ ਬੂਹੇ ਚ ਉਤਰਿਆ ਉਹ ਮੁੰਡਾ। ਬਦੀਨ ਕਰ ਲਈ, ਛੁੱਟੀਆਂ ਕਾਹਦੀਆਂ ਨੇ, ਜਾਨ ਔਖੀ ਕਰਤੀ ਮੇਰੀ ਉਰੇ ਆ ਕੇ ਉਹਨੇ ਦਾਦੇ ਲਗਾਉਣੇ ਨੇ। ਬੇ ਪੁੱਤ, ਤੈਂ ਸਾਡਾ ਕੁਝ ਨਹੀਂ ਦੇਖਿਆ।
ਖੜ ਜਾ, ਖੜ ਜਾ ਨਾ ਬੇਬੇ, ਮੈਂ ਤਾਂ ਕਿੱਥੋਂ ਇੱਧਰ ਹੀ ਜਾਗਦੇ ਸੀ, ਮੈਂ ਇੱਥੇ ਜਾਗਦੇ।
ਹੂੰ।
ਚੱਲ।
ਬੇ ਪੁੱਤ, ਤੈਂ ਸਾਡਾ ਕੁਝ ਨਹੀਂ ਦੇਖਿਆ।
ਨਾ ਬੇਬੇ, ਮੈਂ ਤਾਂ ਖੇਤੋਂ ਆਇਆ, ਮੈਂ ਤਾਂ ਨਹੀਂ ਦੇਖਿਆ ਸਾਡੇ ਪਿੰਡ 'ਚ।
ਬੇ ਮੈਂ ਸਾਰੇ ਫਿਰ ਗਈ ਵੇ, ਸਾਰਾ ਪਿੰਡ ਛਾਣ ਕੇ ਸਿੱਟਤਾ, ਖਾਨੀ ਕਿਹੜੇ ਪਤਾਲ ਚ ਉਤਰ ਗਿਆ। ਦਾਦੇ ਮੰਗਾਉਣਾ ਘਰੇ ਆ ਜਾਂਦੇ, ਪੁੱਛਦੀਆਂ ਸਮਾਰ ਕੇ ਉਹਨੂੰ ਮੈਂ। ਕਿੱਥੇ ਜਾਨ ਦੁਖੀ ਕਰ ਲਈ ਸੀ ਬੋ, ਤੂੰ ਕਿਹੜਾ ਟਿਕਦੀ ਐ? ਕੀ ਕਰਾਉਣਾ ਸੀ ਤੈਂ? ਆਪਣੇ ਘਰੇ ਬੈਠਾ ਚੰਗਾ ਸੀ। ਹੈ ਆ ਜਾ ਉਰੇ, ਆ ਜਾ ਉਰੇ। ਆ ਨਾਨੀਆਂ ਦੋ ਤਿੰਨ ਤਾਂ ਸੱਦ ਲੈਂਦੀਆਂ ਨੇ, ਜਾਨ ਨੂੰ ਸਿਆਪਾ ਕਰ ਲੈਂਦੀਆਂ ਨੇ। ਛੁੱਟੀਆਂ ਕਾਹਦੀਆਂ ਨੇ, ਬੁੜੀਆਂ ਦੀ ਜਾਨ ਦਾ ਗਾਲਾ ਇਹ।
ਖੜ ਜਾ ਬੇਬੇ, ਇੱਥੇ ਹੀ ਰੱਖੀ ਉਹਦਾ ਮਾਈਕ ਆਫ ਕਰੀ।
ਦੱਸੋ, ਆਏ ਆ ਬੰਦ ਕਰ ਦਈਏ। ਕਰਤਾ, ਹੋ ਗਿਆ ਆਫ।
ਹਾਏ ਮੈਂ ਮਰ ਜਾ, ਕਿੱਡੀ ਜਾਨ ਔਖੀ ਕਰੀ ਐ। ਹੈ ਭਾਲਦੀ ਭਾਲਦੀ ਮੁੰਡੇ ਨੂੰ ਸਾਰਾ ਟੋਟਲ ਮਚਾ ਲਿਆ। ਹਲੇ ਉਹਦੀ ਮਾਂ ਕਹੂਗੀ ਮੇਰੇ ਮੁੰਡੇ ਦੀ ਗੌਰ ਨਹੀਂ ਰੱਖੀ, ਨਾਨਕੀ ਗਿਆ ਸੀ। ਕੀ ਕਰਾਂ ਮੈਂ, ਕਿੱਥੇ ਕਿੱਥੇ ਭਾਲਾਂ ਬੇਗਲੇ ਮਲੰਡੇ ਨੂੰ ਕਿਆ ਬੇਗੀ।
ਕਾਲਾ ਦੇ ਤੋੜ ਕੇ ਬਈ ਗੱਤਾ।
ਇਹਦੀ ਕੀ ਲੋੜ ਆ, ਉਹਦੇ ਪਰਚਾ ਕੱਢ ਲੈਣਾ ਕੀ ਆ।
ਹੈਪੀ ਹੈ ਕੀ ਕਰਨਾਗਾ?
ਇਹਦੇ ਬਈ ਆਪਾਂ ਲਿਖਾਂਗੇ ਜਿੰਦਰ ਪਕੌੜਿਆਂ ਵਾਲਾ, ਕਿਉਂਕਿ ਪਕੌੜਿਆਂ ਦੀ ਰੇਹੜੀ ਲਾਈ ਹੈਗੀ ਆਪਾਂ ਨੇ।
ਜਿੰਦਰ ਪਕੌੜੇ।
ਇਹਦੇ ਵਿੱਚ ਵੀਡੀਓ ਦੇ ਵਿੱਚ ਸੀਨ ਲੈਣਾਗਾ ਤੇ ਉਹਦੇ ਕਰਕੇ ਆਪਾਂ ਨਾ ਚਾਟ ਬਣਾ ਰਹੇ ਹਾਂ ਇੱਕ ਦੇਸੀ।
ਬਸ ਬਸ ਪੱਟੀ ਮਸ ਕਰ।
ਕਿੱਥੇ ਕਿੱਥੇ ਪੱਟੀ ਮੈਂ?
ਆ ਦਿੱਤਾ ਹੁਣ ਤੁਹਾਨੂੰ।
ਆ ਲੋਟਾ।
ਲੋਟ ਆ।
ਆ ਲੋਟਾ।
ਕਰਦ ਨਾਲ ਨਹੀਂ ਕੱਟਿਆ ਜਾਂਦਾ ਉਹਨੂੰ।
ਹੋਰ ਕਾਹਦੇ ਨਾਲ ਕੱਟਿਆ?
ਉਹ ਕੱਟ ਕਰ ਉਹ ਦੇ ਦਿੰਦਾ ਮੈਂ।
ਕਟਰ ਹੈ ਹੀ ਨਹੀਂ। ਕਟਰ ਨਾਲ ਕੱਟ ਦਿੰਦੇ ਆ।
ਬਸ ਹੁਣ ਤਾਂ ਆਹ ਚੱਕ ਲੈ, ਨਿਬੜ ਗਿਆ।
ਬਸ ਲੋਟਾ ਲੋਟਾ।
ਤੂੰ ਮੈਨੂੰ ਇੱਕ ਗੂੰਦ ਦੇ,
ਤੂੰ ਉਹ ਦੇ ਦੇ।
ਗੂੰਦ ਦੇ।
ਅੱਛਾ, ਮੈਂ ਤੇਰੀ ਸਕੀਮ ਸਮਝ ਗਿਆ। ਵੈਰੀ ਗੁੱਡ ਓਏ, ਵੈਰੀ ਗੁੱਡ, ਵੈਰੀ ਗੁੱਡ।
ਹੈਂ
ਮੈਂ ਹੁਣ ਲਾਇਆ ਦਿਮਾਗ।
ਚੱਲੂਗਾ
ਮਾੜਾ ਜਿਹਾ ਵੱਡਾ ਹੁੰਦਾ ਜਨਾ ਗੱਲ ਨਾ ਬਣ ਜਾਂਦੀ।
ਮੈਂ ਜਮਾ ਓਕੇ, ਐਡਾ ਕ ਬਹੁਤ ਹੈ।
ਬਾ ਠੀਕ ਹੈ ਫਿਰ, ਬਾ ਠੀਕ ਹੈ, ਬਾ ਠੀਕ ਹੈ।
ਬਣੂਗੀ ਨਾ ਗੱਲ।
ਡਬਲ ਟੇਪ ਲੈ ਲਾ, ਮੈਂ ਤਾਂ ਕਹਿਣਾ
ਇੱਕ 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 ਬਹੁਤ ਆ।
ਡਬਲ ਟੇਪ ਕੀ ਕਰਾਂਗੇ?
ਡਬਲ ਟੇਪ ਲੈ ਲੈ।
ਹੈ, ਇੱਕ ਹੀ ਬਹੁਤ ਆ।
ਹੈਂ, ਇੱਕ ਵਾਧੂ ਆ।
ਇੱਕ ਹੀ ਬਹੁਤ ਆ।
ਡਬਲ ਟੇਪ ਲੈ ਲੈ, ਸਟੈਪ ਲੈ ਲਾ।
ਡਬਲ ਟੇਪ ਦੇ ਨਾਲ ਮੈਂ ਸਟੈਪ ਲੈ ਲਾ ਦੇ ਯਾਰ।
ਹਾਂ, ਆ ਬਣੀ ਨਾ ਗੱਲ।
ਆਏ ਹਾਏ ਹਾਏ, ਬੰਦੇ ਐਂ ਤਾਂ ਰਿਆਂ ਪੂਰੇ ਨੇ।
2 ਮਿੰਟ
ਕਾਲੇ ਦਾ ਦਿਮਾਗ ਕੰਮ ਕਰ ਗਿਆ ਇਧਰੋਂ। ਕਹਿੰਦਾ ਸਟੈਪ ਲੇਜ਼ਰ ਲਾ ਦੋ, ਕਹਿੰਦਾ ਗੂੰਦ ਦੀ ਲੋੜ ਨਹੀਂ।
ਮੈਨੂੰ ਫੜਾ
ਹਾਂ, ਲਾ ਦੇ। ਗੋਂਦਲ ਨਹੀਂ ਗੋਂਦਲਾ।
ਬਸ।
ਬਸ ਬਣ ਗਈ ਗੱਲ।
ਹਾਂ,
ਆਏ ਹਾਏ ਹਾਏ ਹਾਏ, ਰਾਹ 'ਚ ਸਿੱਟ ਲਈ।
ਬਈ ਡੰਡਾ ਵੀ ਫਸਾ ਲਾ।
ਡੰਡਾ ਵੀ ਸਾਵਾਂਗੇ।
ਡੰਡਾ ਫਸਾ ਕੇ ਫਿਰ ਜੀ ਸਟੈਪ ਦੇ ਨਾਲ ਲਾ ਲਾ ਨਾ। ਇੱਥੋਂ ਹੀ ਡੰਡਾ ਕੱਢ ਕੇ ਸਿੱਧਾ ਪੱਕਾ ਡੰਡਾ।
ਡੰਡਾ ਚੇਪਿਆਂ ਨਾਲ ਲਾ ਦਾਂਗੇ ਉੱਤੇ ਯਾਰ, ਐਡਾ ਕੀ ਆ।
ਡੰਡਾ ਤਾਂ ਮੈਂ ਕਹਿੰਦਾ ਮੈਂ ਸੂਈ ਮਾਰ ਦਾਂਗੇ, ਵਿੱਚ ਦੀ ਕੱਢ ਦਾਂਗੇ। ਐਂ ਤਾਂ ਪਾੜ ਜੂ ਬੱਚੇ ਨੂੰ ਦਿੱਤਾ ਪਾੜ ਨਾ।
ਮਗਰਲੇ ਪਾਸੇ ਨਾ ਲਾ ਕੇ ਉੱਤੇ ਡਬਲ ਟੇਪ
ਨਾ ਇੱਥੋਂ ਦੀ ਪਾਈ ਡੰਡਾ, ਆਦੇ ਉਰੋਂ ਦੀ ਪਾਈ ਡੰਡਾ ਆਰਾਮ ਨਾਲ।
ਹੂੰ ਇਹ ਤਾਂ ਨੀ ਡੰਡਾ ਤੇਰੇ ਕੋਲ,
ਆ ਸਾਈਡਾਂ ਵਾਲੇ ਮੋੜ ਦੇ, ਮੈਂ ਤਾਂ ਕਹਿਣਾ ਕਹੀਂ ਰਹਿਣ ਦੇ।
ਹੈ।
ਡੰਡਾ ਤਾਂ ਨੀ ਤੇਰੇ ਕੋਲ,
ਡੰਡਾ ਤਾਂ ਨਹੀਂ ਮੇਰੇ ਕੋਲ ਯਾਰ। ਮੈਂ ਕਿਹਾ ਦੇਖਦਾ ਤੋੜਦਾ ਪਤਲਾ ਆ।
ਡੰਡਾ ਬਾਅਦ ਇੱਥੋਂ ਡੇਕ ਤਾਂ ਮੀਲ ਚੋਂ ਤੋੜ ਲਿਆਉਣੇ ਦੋ
ਕੋਈ ਲੋੜ ਹੀ ਨਹੀਂ।
ਡੇਕ ਦੇ ਪਤਲੇ ਪਤਲੇ
ਆਪਾਂ ਦਿਖਾਉਣਾ ਤਾਂ ਇੱਕ ਪਾਸੇ ਜਾਣਾ ਗਾ, ਇੱਕ ਪਾਸੇ ਦਿਖਾਵਾਂਗੇ ਆਪਣੇ ਹਨਾ।
ਆ, ਇੱਕ ਪਾਸੇ ਵੀ ਇੱਕ ਪਾਸਾ
2 ਮਿੰਟ ਤਾਂ ਆਪਣਾ ਬਣ ਗਿਆ ਜੀ ਤੁਹਾਡੇ ਸਾਹਮਣੇ। ਹੁਣ 2 ਮਿੰਟਾਂ 'ਚ ਬਣਾ ਦਾਂਗੇ। ਲਿਖਾਈ ਕਾਲੇ ਦੀ ਬਾਹਲੀ ਸੋਹਣੀ ਆ, ਤੋਂ ਲਿਖਾਵਾਂਗੇ।
ਕਾਲੇ। ਹਾਂ, ਆਪਾਂ ਇਹਨੇ ਐਂ ਕਰੀ, ਦੋ ਡੇਕ ਦੇ ਡੰਡੇ ਤੋੜ ਕੇ ਲਿਆ ਪਤਲੇ ਪਤਲੇ।
ਪਰ ਉਹਨੂੰ ਕੱਚੇ ਤੇ ਲਿਖਾ ਦੀ ਕੀ ਲਿਖਣਾ ਗਾ।
ਜਿੰਦਰ ਯਾਰ ਬੁੱਗਰ ਨਾ ਪਾਈ, ਜਿੰਦਰ ਪਕੌੜਿਆਂ ਵਾਲਾ, ਜਿੰਦਰ ਪਕੌੜਿਆਂ ਵਾਲਾ।
ਜਿੰਦਰ ਬੁੱਗਰ, ਜਿੰਦਰ ਪਕੌੜਿਆਂ
ਐਂ ਨੇ ਜਮਾ ਹੋਈ ਮੈਂ ਕਹਿਣਾ।
ਹੈਂ।
ਉਹ ਇੱਧਰ ਦੀ ਡੰਡੇ ਪਾ, ਉਹ ਡੰਡੇ ਪਾਵਾਂਗੇ ਇੱਧਰ ਦੀ।
ਉਹ ਇੰਨਾ ਕਿਉਂ ਮੁੜੀ ਜਾਂਦਾ ਵਾ?
ਨਹੀਂ ਡੰਡੇ ਆ ਰਹੇ ਇਹ ਚੜ ਜੂ ਮਿੱਠੀਆਂ, ਇੰਨਾ ਛੱਡ ਦਾਂਗੇ।
ਉਹ ਮੇਰੀ ਗੱਲ
ਤੂੰ ਨੀ ਗੱਲ ਸਮਝਿਆ, ਤੂੰ ਨੀ ਗੱਲ ਸਮਝਿਆ।
ਕਾ ਚੜ ਜੂ ਯਾਰ।
ਇੱਥੇ ਜੜ ਜੂਗਾ, ਇੱਥੇ ਐ ਡੰਡੇ ਜੋਗਰ ਇੰਨਾ ਛੱਡ ਦੂੰ, ਇੱਥੇ ਇੱਥੇ ਐ ਲੱਗ ਜੂਗਾ।
ਅਰੇ ਇੱਥੇ ਅੜ ਜੂ, ਨਾਲੇ ਸਪੋਰਟ ਹੋਊਗੀ। ਹਾਂ, ਐਂ ਕਰਾਂਗੇ।
ਕਿਸੇ ਵਿੱਚ ਦੀ ਯਾਰ ਪੂਰੀ ਸਪੋਰਟ ਬਣਨੀ ਸੀ।
ਪੜਤਾ ਯਾਰ ਤੂੰ
ਬਣ ਜੂਗੀ ਸਪੋਰਟ ਤਾਂ।
ਵਿੱਚ ਦੀ ਇੱਥੋਂ ਕਿੱਥੋਂ ਬਣਾਏਗਾ ਤਾਂ ਪਰ ਇੱਥੋਂ ਨਹੀਂ ਆਈ ਕਹਿਣਾ ਤੂੰ ਪਾੜ ਜੂ।
ਇੱਥੇ ਆ ਹੜਦਾ ਡੰਡਾ।
ਤੂੰ ਨਹੀਂ ਸਮਝਿਆ ਗੱਲ। ਇੱਥੇ ਇੱਕ ਚੇਪੀ ਲਾ ਦਾਂਗੇ,
ਬਾ ਠੀਕ
ਕੱਟ ਕੇ ਡਬਲ ਟੇਪ ਲਾ
ਇਹਨੂੰ ਉਹ ਕਰ ਦਾਂਗੇ।
ਹੈ, ਬਾ ਠੀਕ ਹੈ, ਬਾ ਠੀਕ ਹੈ, ਬਾ ਠੀਕ,
ਦੀ, ਡਬਲ ਟੇਪ ਲਾ ਦੀ, ਦੋ ਲਾ ਦੀ।
ਸਮਝਿਆ ਗੱਲ?
ਬਾ ਠੀਕ ਹੈ। ਇੱਕ ਡੰਡਾ ਵਾਧੂ ਆ ਫਿਰ ਤਾਂ।
ਹੂੰ ਇੱਥੇ ਲਿਖ ਦਿਓ ਜੀ।
ਇਹ ਸਾਡੇ ਯਾਰ ਦੀ ਰਾਈਟਿੰਗ ਬਹੁਤ ਸੋਹਣੀ ਆ, ਪਹਿਲੇ ਦਿਨੋਂ ਮੰਨਿਆ ਹੋਇਆ।
ਕੰਡਾ ਦਾ ਇੱਥੋਂ ਐਸ ਲੋਟ ਹੋ ਜੂ, ਠੀਕ ਹੈ। ਇੱਥੇ ਲਿਖ ਦੇ ਜਿੰਦਰ ਪਕੌੜਿਆਂ ਆਲਾ, ਆਲਾ ਇੱਥੇ ਲਿਖ, ਠੀਕ ਹੈ, ਵੱਡੇ ਅੱਖਰਾਂ 'ਚ ਲਿਖ।
ਮਾੜਾ ਵੱਡੇ ਅੱਖਰਾਂ 'ਚ ਮਿੱਠੀਏ ਦੇਖੇ।
ਇੱਥੇ ਪਕੌੜਿਆਂ, ਇੱਥੇ ਵੱਡਾ ਆਲਾ ਲਿਖ।
ਪਕੌੜੇ ਆਲਾ
ਆਲਾ।
ਪਕੌੜੇ, ਪਕੌੜੇ ਵਾਲਾ ਆੜੇ ਨੂੰ ਕੰਨਾ ਇਹ ਭਾਈ ਨਾ,
ਵਾਲਾ ਪਕੌੜੇ ਵਾਲਾ ਪਕੌੜੇ ਵਾਲਾ।
ਆਲਾ ਆਲਾ ਪਾ।
ਪਕੌੜਿਆਂ ਆੜੇ ਨੂੰ ਕੰਨਾ। ਇੱਥੇ ਇਹਦੇ ਆਲਾ, ਵੱਡਾ ਆਲਾ ਕਰ। ਇੱਥੇ ਪਕੌੜੇ ਸਾਫ ਦੇ, ਇੱਧਰ ਹੀ ਸਾਫ, ਇੱਧਰ ਹੀ ਸਾਫ ਦੇ।
ਪਕੌੜੇ ਛਾਪਣੇ ਆ? ਪਕੌੜੇ ਕਿਵੇਂ ਛਾਪਣੇ ਆ?
ਲੈ ਮੈਂ ਸਾਪਾਂ ਇਹਦਾ ਇਦਾਂ ਦਾ ਕਰ ਦਿੰਦਾ।
ਇਹ ਪਕੌੜੇ ਹੋ ਗਏ, ਮੈਂ ਤਾਂ ਨਾਜ਼ ਮਾਰਦਾ ਆਏ ਨਹੀਂ ਹੁੰਦੇ ਪਕੌੜੇ ਤੈਨੂੰ ਖਾ ਜਾ, ਪਕੌੜੇ ਛਾਪਣੇ ਨਹੀਂ ਆਉਂਦਾ।
ਕੁਛ ਹੋਰ ਆ, ਪਕੌੜੇ ਨਹੀਂ ਹੈਗੇ, ਕੁਛ ਹੋਰ ਹੈ। ਇਹ ਕਿਹੜਾ ਸਾਫ ਤੂੰ? ਚੁੱਪ ਵਲੌਗ ਚ ਨਾ ਬੋਲ।
ਸਮੋਸਾ ਕਿਵੇਂ ਹੁੰਦਾ?
ਬਸ ਹੋਰੇ ਫੜਾ ਇਹਨੂੰ, ਬਸ ਇੱਕ ਹੋਰ ਕਰ ਦੇ। ਚੱਲ ਹੁਣ ਲੱਗ ਗਿਆ।
ਹਾਂ ਕਾਲੂ, ਹਾਂ ਚਮਚੇ ਲਿਆਵਾਂਗੇ। ਕਿਹੜੇ ਰਾਬੜ ਦੇ ਕਿ ਦੂਜੇ?
ਲੱਗਦਾ ਬਾਈ ਕਮਾਓ ਮਾੜਾ ਜਿਹਾ ਇੱਧਰ ਨੂੰ। ਲੱਗਦਾ ਬਣ ਗਿਆ ਕੁਛ।
ਇਹ ਵਿੱਚ ਹੋਰ ਰੰਗ ਜਿਹਾ ਭਰ ਦੇ ਮਾੜਾ ਜਿਹਾ, ਰੰਗ ਜਿਹਾ ਭਰ ਦੇ
ਜਿੰਦਰ ਪਕੌੜਿਆਂ ਵਾਲਾ ਰੰਗ ਤਾਂ ਨਹੀਂ,
ਇਹਦੇ ਵਿੱਚ ਹੀ।
ਇਹ ਲਾਲ ਰੰਗ ਭਰਨਾ ਪਊ। ਲਾਲ ਹੈਗਾ ਨਾ ਮਾਰਕ?
ਠੰਡਾ ਹੋ ਜਾ।
ਠੰਡੇ ਉਹ ਜੋ ਝੱਗ ਉੱਠੂਗੀ, ਝੱਗ ਮਰ ਗਈ, ਫੇਰ ਹੋ ਗਿਆ ਬੱਚਾ।
ਯਾਰ ਥੱਲੋਂ ਹੀ ਨਹੀਂ ਆਇਆ ਹਜੇ ਤਾਂ। ਕਹਿੰਦੇ ਪਹਿਲਾਂ ਕੱਚੇ ਕੱਢਣੇ ਪੈਣਗੇ ਇਹ, ਫੇਰ ਪੱਕੇ ਕੱਢ।
ਹਾਂ, ਫਰਾਈ ਕਰਨੇ ਪੈਣਗੇ ਤੇ ਦੁਬਾਰਾ ਬ੍ਰੈਡ ਨੂੰ ਤਾਂ ਕੱਲਾ ਬਿਕਣ ਤੋਂ ਟਾਈਮ ਬਸ ਮਾੜੇ ਲਬੇੜੇ ਸੁੱਟੇ।
ਉਹਦਾ ਫਿਰ ਹਾਂ ਪਾਈ ਕਰਾਂਗੇ, ਬ੍ਰੈਡਾਂ ਤਾਂ ਹੀ ਕਰਾਂਗੇ ਹੁਣ ਬਸ।
ਆਈ ਆਖਿਆ ਮੈਂ ਫਿਰ ਕਿਹਨੂੰ ਲੈ ਕੇ ਆਵਾਂ? ਕਹਿੰਦਾ ਜੁੱਪੇ ਨੂੰ ਮਾਰ ਬੋਲ, ਕਹਿੰਦਾ ਉਹਨੂੰ ਪਤਾ ਕਹਿੰਦਾ।
ਹੋਰ ਮੈਂ ਚੱਲ ਇੱਥੇ ਜੂਪਾ ਬੈਠਾ ਸੀ, ਰਿਸ਼ਤੇ ਕਰਾਈ ਜਾਂਦਾ ਜੂਪਾ।
ਤੇ ਸੁਣ ਲਿਆ ਸਾਰਾ ਕੁਛ? ਅੱਛਾ ਜੀ, ਮੈਂ ਕਿਹਾ ਤੇਰਾ ਧਿਆਨ ਕਿੱਥੇ ਹੋਊਗਾ ਫਿਰ।
ਇਹ ਨਹੀਂ ਹੋ ਗਿਆ ਹਨਾ ਹੈ
ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਉਹਨੇ ਕਿ ਮਾਂ ਮਾਰ ਮੈਂ ਕਿਹਾ ਕੋਈ ਨਾ ਕੋਈ ਉਹ ਕੁੜੀ ਉਹ ਕਹਿੰਦਾ ਕਿ।
ਨਾ, ਉਹਦਾ ਠੀਕ ਹੈ ਗੱਲ ਐ ਤਾਂ ਕਹੇ ਜੀ ਰੋਟੀ ਪੱਕਦੀ।